ਅਕਾਲ Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਡਿਲੀਵਰੀ ਬੁਆਏ ਦੇ ਵੱਲੋਂ ਮਹਿਲਾ ਦੇ ਕਾਂਟੇ ਖੋਹਣ ਦਾ ਮਾਮਲਾ ਸਾਹਮਣੇ ਆਇਆ ਤੇ ਜੋਮੈਟੋ ਡਿਲੀਵਰੀ ਬੁਆਏ ਦੱਸਿਆ ਜਾ ਰਿਹਾ। ਸੀਸੀਟੀਵੀ ਫੁਟੇਜ ਦੇ ਆਧਾਰ ਤੇ ਹਾਲਾਂਕਿ ਗ੍ਰਿਫਤਾਰੀ ਹੋ ਚੁੱਕੀ ਹੈ। ਤਾਂ ਬਠਿੰਡਾ ਦੇ ਵਿੱਚ ਹੈਰਾਨ ਕਰਦਾ ਇਹ ਮਾਮਲਾ, ਜਿੱਥੇ ਇੱਕ ਜੋਮੈਟੋ ਡਿਲੀਵਰੀ ਦਾ ਕੰਮ ਕਰਨ ਵਾਲੇ ਨੌਜਵਾਨ ਨੂੰ ਔਰਤ ਦੇ ਸੋਨੇ ਦੇ ਕਾਂਟੇ ਖੋਹਣ ਦੇ ਦੋਸ਼ ਦੇ ਵਿੱਚ ਕਾਬੂ ਕੀਤਾ ਗਿਆ। ਸੀਸੀਟੀਵੀ ਫੁਟੇਜ ਤੇ ਤਕਨੀਕੀ ਜਾਂਚ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਗਈ। ਇਸ ਬਾਬਤ ਜਾਣਕਾਰੀ ਦਿੰਦਿਆਂ ਡੀਐਸਪੀ ਸਿਟੀ 2 ਸਰਬਜੀਤ ਸਿੰਘ ਵੱਲੋਂ ਦੱਸਿਆ ਗਿਆ ਕਿ ਘਟਨਾ ਕੁਝ ਦਿਨਾਂ ਪਹਿਲਾਂ ਵਾਪਰੀ ਹੈ, ਜਦੋਂ ਜੋਮੈਟੋ ਦਾ ਇਹ ਡਿਲੀਵਰੀ ਏਜੰਟ ਦੱਸਿਆ ਜਾ ਰਿਹਾ ਹੈ, ਉਸਨੇ ਡਿਲੀਵਰੀ ਬੈਗ ਚੁੱਕਿਆ ਹੋਇਆ ਸੀ, ਜਿਸ ਕਾਰਨ ਉਸ ਤੇ ਕੋਈ ਸ਼ੱਕ ਨਹੀਂ ਕਰ ਸਕਿਆ ਤੇ ਇਸ ਦਾ ਫਾਇਦਾ ਚੱਕ ਕੇ ਇਸ ਦੇ ਵੱਲੋਂ ਮਹਿਲਾ ਦੀਆਂ ਵਾਲੀਆਂ ਝਪਟੀਆਂ ਗਈਆਂ ਤੇ ਮੌਕੇ ਤੋਂ ਫਰਾਰ ਹੋ ਗਿਆ। ਹਾਲਾਂਕਿ ਸੀਸੀਟੀਵੀ ਫੁਟੇਜ ਦੇ ਵਿੱਚ ਇਸ ਮਾਮਲੇ ਦੇ ਵਿੱਚ ਦੋਸ਼ੀ ਜਿਹੜਾ ਸਾਫ਼ ਤੌਰ ਤੇ ਨਜ਼ਰ ਆਇਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ। ਪੁਲਿਸ ਨੇ ਸਖਤ ਮਿਹਨਤ ਤੇ ਤਕਨੀਕੀ ਜਾਂਚ ਦੇ ਨਾਲ ਆਖੀਰਕਾਰ ਇਹ ਨੌਜਵਾਨ ਕਾਬੂ ਕੀਤਾ। ਹਾਲਾਂਕਿ ਪੁਲਿਸ ਨੇ ਮੁਲਜ਼ਮ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਪੁੱਛਗਿੱਛ ਹੁਣ ਕੀਤੀ ਜਾ ਰਹੀ ਹੈ ਤੇ ਇਹ ਵੀ ਹੁਣ ਜਾਣਿਆ ਜਾ ਰਿਹਾ ਹੈ ਕਿ ਆਖਰ ਇਸ ਵੱਲੋਂ ਹੋਰ ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਇਸ ਦੇ ਫਾਰਵਰਡ ਤੇ ਬੈਕਵਰਡ ਲਿੰਕ ਖੰਗਾਲੇ ਜਾ ਰਹੇ ਨੇ।
ਇੱਕ ਸਾਨੂੰ ਥਾਣਾ ਥਰਮਲ ਵਿਖੇ ਇਤਲਾਹ ਮਿਲੀ ਸੀਗੀ, ਜੋ ਕੰਪਲੇਨੈਂਟ ਸੀ ਮਨਜੀਤ ਕੌਰ ਹੈ, ਇਹਨਾਂ ਵੱਲੋਂ ਕੰਪਲੇਂਟ ਆਈ ਸੀ ਕਿ ਜਾ ਰਹੇ ਸੀਗੇ ਤੇ ਇੱਕ ਮੋਟਰਸਾਈਕਲ ਤੇ ਲੜਕਾ ਆਇਆ ਸੀਗਾ, ਉਸਨੇ ਉਹਨਾਂ ਦੀਆਂ ਵਾਲੀਆਂ ਸੀ ਜੋ ਜਾ ਰਹੇ ਸੀ, ਵਾਲੀਆਂ ਖੋਹ ਕੇ ਉਹ ਤੋਂ ਝਪੱਟ ਮਾਰ ਕੇ ਵਾਲੀਆਂ ਪੱਟ ਕੇ ਲੈ ਗਿਆ ਸੀਗਾ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਥਾਣਾ ਥਰਮਲ ਵਿਖੇ ਜਿਹੜਾ ਦੋਸ਼ੀ ਸੀਗਾ ਆਕਾਸ਼ਦੀਪ ਕੁਮਾਰ, ਉਸ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕੀਤਾ ਗਿਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਸ ਦੀ ਸੀਸੀਟੀਵੀ ਫੁਟੇਜ ਤੇ ਹੋਰ ਟੈਕਨੀਕਲ ਫੁਟੇਜ ਤੇ ਹਿਊਮਨ ਰਿਸੋਰਸਸ ਤੋਂ ਸਾਡੀ ਪੀਸੀਆਰ ਦੀ ਟੀਮ ਹੈ, ਇੰਚਾਰਜ ਪੀਸੀਆਰ ਸੰਜੀਵ ਕੁਮਾਰ ਹੈ ਤੇ ਥਾਣਾ ਥਰਮਲ ਦੀ ਟੀਮ, ਇਹਨਾਂ ਦਾ ਕੰਬਾਈਨਡ ਐਫਰਟ ਸੀਗਾ ਤੇ ਇਸ ਮੁਕੱਦਮੇ ਜਿਹੜਾ ਦੋਸ਼ੀ ਸੀਗਾ ਅਸੀਂ ਉਸ ਨੂੰ ਗ੍ਰਿਫਤਾਰ ਕਰ ਲਿਆ।
ਬਹੁਤ ਜਲਦੀ ਫੜਿਆ ਗਿਆ ਵੀ ਜੀ।
ਹਾਂਜੀ, ਇਹ ਸਾਨੂੰ ਜਿੱਦਾਂ ਹੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਜੀ, ਨਾਲ ਦੇ ਨਾਲ ਅਸੀਂ ਸਾਡੀਆਂ ਜਿਹੜੀਆਂ ਟੀਮਸ ਹੈ ਉਹ ਬਣ ਜਾਂਦੀਆਂ ਹੈਗੀਆਂ, ਸੀਸੀਟੀਵੀ ਫੁਟੇਜ ਤੇ ਹੋਰ ਸਾਰੀ ਅਸੀਂ ਜਿਹੜੀ ਐਕਟੀਵਿਟੀ ਸਟਾਰਟ ਕਰ ਦਿੰਦੇ ਹਾਂ, ਤਾਂ ਇਹ ਅਸੀਂ ਮਤਲਬ ਤੁਰੰਤ ਹੀ ਸਿਰਫ ਜਿਹੜਾ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ।
ਸਰ, ਪਹਿਲਾਂ ਵੀ ਕੋਈ ਇਸ ਤਰ੍ਹਾਂ ਕੋਈ ਕਾਰਵਾਈ ਇਸ ਤਰ੍ਹਾਂ ਕੀਤੀ ਹੈ?
ਸਰ, ਪੈਸਿਆਂ ਦੀ
ਨਹੀਂ, ਅਸੀਂ ਹੁਣ ਜਿਹੜਾ ਮੁੱਢਲੇ ਤੌਰ ਤੇ ਦੇਖੋ ਜਿਹੜੀ ਚੀਜ਼ ਸਾਹਮਣੇ ਆਈ ਹੈ, ਜਿਹੜਾ ਇਹ ਦੋਸ਼ੀ ਆਕਾਸ਼ਦੀਪ ਕੁਮਾਰ ਹੈ, ਇੱਥੋਂ ਦੰਗਾ ਪੀੜਤ ਦਾ ਰਹਿਣ ਵਾਲਾ ਹੈਗਾ। ਬੇਸਿਕਲੀ ਇੱਕ ਜੋਮੈਟੋ ਦਾ ਕੰਮ ਕਰਦਾ, ਜੋਮੈਟੋ ਡਿਲੀਵਰੀ ਬੁਆਏ ਹੈਗਾ ਬੇਸਿਕਲੀ ਇਹ। ਬਟ ਮੁੱਢਲੇ ਤੌਰ ਤੇ ਤਾਂ ਹਜੇ ਤੱਕ ਇਹਦੇ ਖਿਲਾਫ ਕੋਈ ਪੁਰਾਣਾ ਨਹੀਂ ਸਾਹਮਣੇ ਆਇਆ। ਬਾਕੀ ਹੁਣ ਅਸੀਂ ਜੱਜ ਸਾਹਿਬ ਦੇ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਪੂਰਾ ਕਲੀਅਰ ਕਰਾਂਗੇ ਜੀ ਇਹਦਾ ਪਾਸਟ ਰਿਕਾਰਡ ਕੀ ਹੈ ਤੇ ਹੋਰ।
ਕਿਸ ਤਰ੍ਹਾਂ ਦੇ?
ਸਰ, ਪੈਸਿਆਂ ਦਾ ਪੈਸੇ ਵੀ ਸੀ ਇਹ ਕੋਲੇ ਕੋਈ ਸੁਣਨ ਵਿੱਚ ਆ ਰਿਹਾ ਸੀ 10,000 ਰੁਪਏ।
ਜੋ ਐਸ ਪਰ ਕੰਪਲੇਂਟ ਅਸੀਂ ਮੁਕੱਦਮਾ ਦਰਜ ਕਰ ਲਿਆ ਜੀ, ਜੋ ਉਹਨਾਂ ਨੇ ਸਟੇਟਮੈਂਟ ਲਿਖਾਈ ਸੀ, ਐਸ ਪਰ ਅਸੀਂ ਕੰਪਲੇਂਟ ਮੁਕੱਦਮਾ ਦਰਜ ਕਰ ਲਿਆ ਜੀ। ਹੁਣ ਕਿਉਂਕਿ ਅਸੀਂ ਜਿਹੜਾ ਦੋਸ਼ੀ ਹੈਗਾ ਉਸ ਨੂੰ ਅਸੀਂ ਉਹ ਕਲੀਅਰ ਹੋ ਗਿਆ ਸੀ, ਦੋਸ਼ੀ ਅਰੈਸਟ ਹੋ ਚੁੱਕਿਆ ਇਹਦੇ ਵਿੱਚ, ਤੇ ਹੁਣ ਅਸੀਂ ਇਹਨਾਂ ਦਾ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ। ਪੁਲਿਸ ਰਿਮਾਂਡ ਹਾਸਲ ਕਰਕੇ ਜੋ ਜੋ ਵੀ ਚੀਜ਼ ਇਹਦੇ ਵਿੱਚ ਸਨੈਚ ਹੋਈ ਹੈ ਜਾਂ ਹੋਰ ਹੋਇਆ, ਅਸੀਂ ਸਾਰੀਆਂ ਚੀਜ਼ਾਂ ਰਿਕਵਰ ਕਰਾਂਗੇ।
ਜਿਸ ਤਰ੍ਹਾਂ ਡਿਲੀਵਰੀ ਬੁਆਏ ਹੈ ਸਰ, ਇਹ ਉਸ ਟਾਈਮ ਡਿਊਟੀ ਤੇ ਸੀਗਾ ਜਾਂ ਕਿਵੇਂ ਗਿਆ ਸੀ?
ਹਾਂਜੀ, ਜਦੋਂ ਸਾਨੂੰ ਕੰਪਲੇਂਟ ਨੇ ਇਹੀ ਦੱਸਿਆ ਸੀਗਾ ਵੀ ਉਹ ਜਦੋਂ ਇਹ ਜਾ ਰਿਹਾ ਸੀਗਾ, ਕਿਉਂਕਿ ਅਕਸਰ ਹੀ ਆਉਂਦਾ ਜਾਂਦਾ ਸੀਗਾ ਉੱਥੇ ਤੇ ਇਹਨੂੰ ਪਛਾਣਦੇ ਵੀ ਸੀਗੇ, ਤੇ ਉਸ ਟਾਈਮ ਇਹ ਜੋਮੈਟੋ, ਮਤਲਬ ਬੇਸਿਕਲੀ ਜੋਮੈਟੋ ਦੇ ਮੋਟਰਸਾਈਕਲ ਤੇ ਹੀ ਸੀਗਾ ਜੀ, ਇਹਦੇ ਜੋਮੈਟੋ ਦੀ ਵਰਦੀ ਪਾਈ ਸੀ, ਉਹ ਬਕਸਾ ਵੀ ਜੋਮੈਟੋ ਵਾਲਾ ਹੀ ਸੀਗਾ। ਤਾਂ ਬਾਕੀ ਇਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਕਲੀਅਰ ਕਰ ਲਾਂਗੇ।
ਕੋਈ ਕੰਪਨੀ ਨਾਲ ਵੀ ਗੱਲਬਾਤ ਕਰੋਗੇ ਸਰ, ਜਿਸ ਤਰ੍ਹਾਂ ਇਹਨੇ ਵਾਰਦਾਤ ਕੀਤੀ ਹੈ ਜੇ ਰਿਕਾਰਡ ਵਾਸਤੇ?
ਹਾਂਜੀ, ਬਿਲਕੁਲ, ਅਸੀਂ ਇਹਦੇ ਧਿਆਨ ਜ਼ਰੂਰ ਲੈ ਕੇ ਆਵਾਂਗੇ। ਅਸੀਂ ਇੱਥੇ ਜਿਹੜੇ ਲੋਕਲ ਇਹਨਾਂ ਦੇ ਆਰਗੇਨਾਈਜ਼ਰ ਨੇ ਜਾਂ ਜੋ ਵੀ ਹਾਇਰ ਕਰਦੇ ਨੇ, ਅਸੀਂ ਇੱਕ ਵਾਰ ਉਹਨਾਂ ਦੇ ਧਿਆਨ 'ਚ ਵੀ ਲਿਆਵਾਂਗੇ ਤੇ ਸਾਡੀ ਤੁਹਾਡੇ ਮੀਡੀਆ ਰਾਹੀਂ ਵੀ ਇਹ ਇਹ ਜਿਹੜੀਆਂ ਜੋਮੈਟੋ ਹੋ ਗਿਆ, ਸਵਿਗੀ ਹੋ ਗਿਆ ਜਾਂ ਇੱਦਾਂ ਦੀਆਂ ਜੋ ਵੀ ਆਰਗੇਨਾਈਜੇਸ਼ਨ, ਇਹਨਾਂ ਨੂੰ ਅਪੀਲ ਹੈ ਵੀ ਇਹ ਜਦੋਂ ਵੀ ਕੋਈ ਤੁਸੀਂ ਰਿਕਰੂਟ ਕਰਦੇ ਹੋ ਤਾਂ ਕਾਈਂਡਲੀ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਕਰਵਾਈ ਜਾਵੇ ਤੇ ਆਪਣਾ ਪਾਸ ਵੀ ਮੁਕੰਮਲ ਰਿਕਾਰਡ ਰੱਖਿਆ ਜਾਵੇ, ਤਾਂ ਜੋ ਕਿ ਇੱਦਾਂ ਦੀ ਵਾਰਦਾਤ ਹੋਣ ਤੋਂ ਰੋਕਿਆ ਜਾ ਸਕੇ।
ਇਸ ਤਰ੍ਹਾਂ।